ਅੱਜ ਅਸੀਂ ਚੁੰਘਾ ਪਿੰਡ ਆਏ ਸੀਗੇ ਤੇ ਸਾਡੇ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਨੇ ਮਿਲ ਕੇ ਤੇ ਸਾਡੀਆਂ ਮਾਤਾਵਾਂ ਭੈਣਾਂ ਖੜੀਆਂ ਨੇ, ਸਾਰੀ ਸੰਗਤ ਖੜੀ ਆ ਤੇ ਸਾਰੇ ਪਿੰਡ ਨੇ ਮਿਲ ਕੇ ਅੱਜ ਖੁਸ਼ੀਨਾਮੇ ਦਾ ਪਾਠ ਕਰਵਾਇਆ ਸੀਗਾ ਤੇ ਸ਼ਹੀਦਾਂ ਦੇ ਜਗ੍ਹਾ ਦੇ ਉੱਤੇ, ਗੁਰੂ ਘਰ ਦੇ ਉੱਤੇ। ਤੇ ਅਸੀਂ ਵੀ ਪੰਚਾਇਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਆ ਤੇ ਨਾਲ ਹੀ ਆਸ ਕਰਦੇ ਆ ਵੀ ਜਿਸ ਤਰੀਕੇ ਨਾਲ ਜਦੋਂ ਅਸੀਂ ਪਿੰਡ 'ਚ ਐਂਟਰ ਕੀਤੇ ਤੇ ਪਿੰਡ ਦਾ ਬੜਾ ਵੱਡੇ ਲੈਵਲ ਤੇ ਕੰਮ ਚੱਲ ਰਿਹਾ, ਸੜਕਾਂ ਦਾ ਕੰਮ ਚੱਲ ਰਿਹਾ। ਤੇ ਜਿੰਨੇ ਹੋਰ ਪਿੰਡਾਂ 'ਚ ਵੀ ਜਾਂਦੇ ਆ, ਉੱਥੇ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਆ, ਪਰ ਚੁੰਘਾ ਪਿੰਡ ਦੇ ਵਿੱਚ ਆ ਕੇ ਸਰਪੰਚ ਸਾਹਿਬ ਦਾ, ਪੰਚਾਇਤ ਦਾ ਸਾਰਾ ਕੰਮ ਦੇਖ ਕੇ ਦਿਲ ਬੜਾ ਸੰਤੁਸ਼ਟ ਵੀ ਹੋਇਆ ਤੇ ਖੁਸ਼ੀ ਵੀ ਮਿਲੀ ਵੀ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਤੇ ਨਾਲ ਹੀ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ, ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਆਪਣਾ ਸਰਕਾਰ ਨੂੰ ਕਹਿ ਕੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਕਮੀ ਲੱਗ ਰਹੀਆਂ ਨੇ, ਕੋਈ ਗ੍ਰਾਂਟਾਂ ਦੀ ਕਮੀ ਆ ਰਹੀ ਆ, ਅੱਜ ਸਾਰੇ ਪੰਚਾਇਤ, ਸਾਰੇ ਪਿੰਡਾਂ ਦੇ ਸਰਪੰਚ ਅੱਜ ਕਿਤੇ ਨਾ ਕਿਤੇ ਸਰਕਾਰ, ਪੰਜਾਬ ਸਰਕਾਰ ਵੱਲੋਂ ਜਿਹੜੀ ਗ੍ਰਾਂਟ ਆਣੀ ਆ, ਉਹਦੀ ਕਮੀ ਮਹਿਸੂਸ ਕਰ ਰਹੇ ਨੇ ਤੇ ਕਿਤੇ ਕੋਈ ਨਰੇਗਾ ਦੀ ਕੋਈ ਸਮੱਸਿਆਵਾਂ ਆ ਰਹੀਆਂ ਨੇ। ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਡੂੰਘਾਈ ਦੇ ਵਿੱਚ ਸੋਚ ਕੇ ਇਹਨਾਂ ਦਾ ਹੱਲ ਕਰਵਾਉਣਾ ਚਾਹੀਦਾ। ਤੇ ਉਹਦੇ ਵਿੱਚ ਅਸੀਂ ਭਗਵੰਤ ਮਾਨ ਸਰਕਾਰ ਨੂੰ ਤੇ ਉਹਦੇ ਐਮਐਲਏ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਥੋੜਾ ਜਿਹਾ ਇਹਨਾਂ ਚੀਜ਼ਾਂ ਤੋਂ ਉੱਤੇ ਉੱਠ ਕੇ ਆਪਣੇ ਹਲਕੇ ਦਾ ਵਿਕਾਸ ਕਰਨ ਦੇ ਲਈ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਤੇ ਪੰਚਾਇਤ ਨੂੰ ਥੋੜੀ ਤਾਕਤ ਦਈਏ ਤਾਂ ਕਿ ਇਹ ਆਪਣੇ ਜਿਹੜੇ ਫੰਡ ਆਉਂਦੇ ਨੇ ਇਹਨਾਂ ਨੂੰ ਪੰਜਾਬ ਸਰਕਾਰ ਦੇ, ਤੇ ਉਹਦੇ ਰਾਹੀਂ ਇਹ ਪਿੰਡਾਂ ਦਾ ਕੰਮ ਕਰਵਾ ਸਕਣ, ਵਿਕਾਸ। ਪਿੰਡ ਚੁੰਘਾ ਪੰਚਾਇਤ, ਸਾਡੇ ਦੀਪ ਸਿੰਘ ਜੀ ਸਰਪੰਚ ਤੇ ਸਾਰੀ ਹੀ ਸੰਗਤ ਵੱਲੋਂ ਅੱਜ ਖੁਸ਼ੀਨਾਮੇ ਦਾ ਪਾਠ ਕਰਾਇਆ ਗਿਆ ਸੀ। ਮੈਂ ਬਨੀ ਖਹਿਰਾ ਤੇ ਬਤੌਰ ਕਾਂਗਰਸ ਪਾਰਟੀ ਦਾ ਸੀਨੀਅਰ ਵਰਕਰ ਹੋਣ ਦੇ ਨਾਤੇ ਤੇ ਹਾਜ਼ਰੀ ਲਵਾਉਣਾ ਤੇ ਇਹਨਾਂ ਨੂੰ ਯਕੀਨ ਦਿਵਾਉਣਾ ਵੀ ਜਿੱਥੇ ਕਿਤੇ ਤੁਹਾਨੂੰ ਸਾਡੀ ਲੋੜ ਮਹਿਸੂਸ ਹੁੰਦੀ ਆ, ਪਾਰਟੀ ਦੀ ਲੋੜ ਮਹਿਸੂਸ ਹੁੰਦੀ ਆ, ਅਸੀਂ ਇਹਨਾਂ ਨਾਲ ਖੜੇ ਆ, ਪਿੰਡ ਵਾਲਿਆਂ ਦੇ ਨਾਲ ਖੜੇ ਆ। ਇੱਕ ਸੁਨੇਹਾ ਵੀ ਦੇਣਾ ਚਾਹੁੰਦਾ ਵੀ ਆਪਾਂ ਨੂੰ ਜਦੋਂ ਇਹੋ ਜਿਹੇ ਪਿੰਡ ਦੇ ਵਿੱਚ ਕਾਰਜ ਹੁੰਦੇ ਨੇ ਤੇ ਚੰਗੇ ਜਿਹੜੇ ਵਿਕਾਸ ਦੇ ਕਾਰਜ ਹੁੰਦੇ ਨੇ ਤੇ ਰਾਜਨੀਤਿਕ ਪੱਧਰ ਉੱਤੇ ਤੋਂ ਉੱਠ ਕੇ ਆਪਾਂ ਸਾਰਿਆਂ ਨੂੰ, ਸਾਰੇ ਭਾਈਚਾਰੇ ਨੂੰ ਇਕੱਠੇ ਹੋ ਕੇ ਸਰਪੰਚ ਦਾ ਤੇ ਪੰਚਾਇਤ ਦਾ ਸਾਥ ਦੇਣਾ ਚਾਹੀਦਾ, ਜਿਹੜਾ ਕਿ ਅੱਜ ਸਾਨੂੰ ਦੇਖਣ ਨੂੰ ਵੀ ਮਿਲਿਆ। ਸਾਰੀ ਸੰਗਤ ਅੱਜ ਸਰਪੰਚ ਸਾਹਿਬ ਦੇ ਨਾਲ ਖੜੀ ਹੈ। ਇੱਕ ਚੰਗੀ ਗੱਲ ਹੈ ਇਹ, ਇੱਕ ਚੰਗਾ ਸੁਨੇਹਾ ਹੈ। ਹੋਰ ਪਿੰਡਾਂ ਦੇ ਵੀ ਲੋਕਾਂ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਅਸੀਂ ਜ਼ਰੂਰ ਸੁਣਦੇ ਹਾਂ ਵੀ ਕਿਸੇ ਨੇ ਪੁਰਾਣੇ ਸਾਬਕਾ ਸਰਪੰਚ ਨੇ ਮੌਜੂਦਾ ਸਰਪੰਚ ਦਾ ਕੰਮ ਰੋਕਤਾ ਜਾਂ ਕੋਈ ਪੰਚਾਇਤ ਨੂੰ ਕੰਮ ਕਰਨ ਦੇ ਵਿੱਚ ਡਿੱਕੇ ਜਾਂਦੇ ਨੇ, ਤੇ ਇੱਕ ਮਿਸਾਲ ਪੈਦਾ ਕੀਤੀ ਹੈ ਜੀ ਚੁੰਘਾ ਪਿੰਡ ਦੇ ਲੋਕਾਂ ਨੇ। ਤੇ ਇਹੀ ਇੱਕ ਸੁਨੇਹਾ ਵੀ ਹੋਰ ਸਾਰੇ ਸਰਪੰਚਾਂ ਨੂੰ ਦੇਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਵੀ ਦੇਣਾ ਚਾਹੁੰਦਾ, ਆਪਾਂ ਬਜਾਏ ਕੰਮ ਰੋਕਣ ਦੀ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਗ੍ਰਾਂਟਾਂ ਪਾ ਕੇ ਤੇ ਪਿੰਡ ਦੇ ਵਿਕਾਸ ਕਾਰਜ ਸ਼ੁਰੂ ਕਰਾਏ ਜਾਣ। ਇੱਕ ਵਾਰੀ ਫਿਰ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ। ਅੱਛਾ, ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੇ ਮੈਨੂੰ ਲੱਗਦਾ ਜਿੰਨੇ ਸਾਰੇ ਹਲਕੇ 'ਚ ਮੈਂ ਘੁੰਮਦਾ ਤੇ ਪੰਜਾਬ ਦੇ ਵਿੱਚ ਹੋਰ ਵੀ ਕਿਤੇ ਏਰੀਏ 'ਚ ਜਾਣ ਦਾ ਮੌਕਾ ਮਿਲਦਾ ਪਾਰਟੀ ਵੱਲੋਂ, ਪਰ ਸਰਪੰਚ ਸਾਹਿਬ ਨੇ ਇੱਕ ਨਵੀਂ ਰਵਾਇਤ, ਨਵਾਂ ਇੱਕ ਸ਼ਲਾਘਾਯੋਗ ਕਾਰਜ ਕੀਤਾ ਪੰਚਾਇਤ ਨੇ, ਜਿਹੜੀ ਸਾਡੀਆਂ ਸਾਰੀਆਂ ਮਾਤਾਵਾਂ ਭੈਣਾਂ ਖੜੀਆਂ ਨੇ ਤੇ ਇਹਨਾਂ ਨੂੰ ਬਲ ਬਖਸ਼ਣ ਦਾ ਕੰਮ ਕੀਤਾ, ਇਹਨਾਂ ਨੂੰ ਸਨਮਾਨਿਤ ਕਰਨ ਦਾ ਕੰਮ ਕੀਤਾ, ਜਿਨ੍ਹਾਂ ਨੇ ਸੇਵਾ ਨਿਭਾਈ ਆ ਤੇ ਜਿਨ੍ਹਾਂ ਨੇ ਉਰੇ ਭਾਂਡੇ ਧੋ ਕੇ ਸੇਵਾ ਨਿਭਾਈ ਆ, ਜਿਨ੍ਹਾਂ ਨੇ ਉਰੇ ਸਹਿਯੋਗ ਕੀਤਾ। ਦੇਖੋ, ਇਹੋ ਜਿਹੀ ਹੱਲਾਸ਼ੇਰੀ ਪੰਚਾਇਤ ਦੁਆਰਾ ਦੇਣਾ ਤੇ ਇੱਕ ਬਹੁਤ ਜ਼ਰੂਰੀ ਕੰਮ ਹੈ, ਕਿਉਂਕਿ ਆਪਾਂ ਕਹਿੰਦੇ ਹਾਂ ਨਾਰੀ ਸਸ਼ਕਤੀਕਰਨ, ਹੈ ਨਾ, ਤੇ ਉਹ ਅੱਜ ਉਰੇ ਤੋਂ ਸ਼ੁਰੂਆਤ ਹੋਈ ਹੈ ਤੇ ਮੈਨੂੰ ਉਮੀਦ ਆ ਵੀ ਸਾਰੇ ਚੂੰਘਾ ਪਿੰਡ ਤੋਂ ਸੇਧ ਲੈ ਕੇ ਹੋਰ ਪਿੰਡਾਂ ਦੇ ਲੋਕ ਵੀ ਸਾਰੇ ਜਿਹੜੀ ਇਸ ਤਰੀਕਾ ਦੀ ਜਿਹੜੀ ਇਹਨਾਂ ਨੇ ਸਨਮਾਨ ਦੀ ਇੱਕ ਪ੍ਰਥਾ ਸ਼ੁਰੂ ਕੀਤੀ ਆ ਤੇ ਉਹਨੂੰ ਸ਼ੁਰੂ ਕਰਨਗੇ। ਇਸ ਲਈ ਵੀ ਅਸੀਂ ਇਹਨਾਂ ਨੂੰ ਵਧਾਈ ਦਾ ਪਾਤਰ ਸਮਝਦੇ ਹਾਂ ਤੇ ਚੰਗਾ ਸ਼ਲਾਘਾਯੋਗ ਕੰਮ ਆ ਤੇ ਇਹਨਾਂ ਦੀ ਇਸ ਗੱਲ ਦੇ ਲਈ ਅਸੀਂ ਸਾਡੇ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਦਿਲੋਂ ਸਤਿਕਾਰ ਵੀ ਹੈ। ਧੰਨਵਾਦ।